ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜਨ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਚੰਗੇ ਰਿਕਾਰਡ ਵਾਲੀ, ਚੰਗੇ ਸੀਮਨ ਦਾ ਟੀਕਾ ਭਰਿਆ ਹੋਇਆ ਤੋਕੜ ਗੱਭਣ ਮੱਝ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰੋ।
ਪਿੰਡ ਕਾਨੇ ਕੇ ਬਈ, ਜ਼ਿਲ੍ਹਾ ਬਰਨਾਲਾ।
ਪਿੰਡ ਕਾਨੇ ਕੇ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਭਰਾ?
ਮੋਬਾਈਲ ਨੰਬਰ ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ ਹੈ।
ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਦੋ ਸੌ ਪੱਚੀ।
ਪਚਾਨਵੇਂ ਦੋ ਸੌ ਪੱਚੀ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਜਾਂਦੇ ਹਾਂ, ਕਿੰਨਵਾਂ ਸੂਆ ਹੈ, ਕਿੰਨਾ ਦੁੱਧ ਦਿੱਤਾ ਹੋਇਆ ਤੇ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਤੀਜਾ ਇਹ ਤੀਜਾ ਸੂਆ ਬਈ, ਸੱਜਰ ਨੇ ਸੋਲਾਂ ਕਿਲੋ ਦੁੱਧ ਕੱਢਿਆ ਤੇ ਹੁਣ ਚਾਰ ਮਹੀਨੇ ਗੱਭਣਾ।
ਤੀਜਾ ਤੀਜਾ ਸੂਆ, ਸੱਜਰ ਨੇ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ, ਚਾਰ ਮਹੀਨੇ ਤੋਂ ਉੱਪਰ ਗੱਭਣ ਹੈ।
ਹਾਂ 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 ਹਾਂ
ਚਾਰ ਮਹੀਨੇ ਤੋਂ ਉੱਪਰ ਗੱਭਣ ਹੈ। ਬਾਕੀ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ। ਤੋਕੜ ਮੱਝ ਦੁੱਧ ਕਿੰਨਾ ਕੁ ਦਿੰਦੀ ਹੈ ਵੀਰੇ?
ਦੁੱਧ ਹੁਣ ਪੰਜ ਛੇ ਕਿਲੋ ਹੈ।
ਪੰਜ ਛੇ ਕਿਲੋ ਦੁੱਧ ਹੈਗਾ ਗਾ ਵੀਰ ਕਹਿੰਦਾ। ਹਵਾਨਾ ਦੇਖੋ ਮੂਹਰੇ ਮਗਰ ਦਾ, ਧੁੰਨੀ ਤੋਂ ਲੈ ਕੇ ਸੂ ਤਾਈਂ ਹਵਾਨਾ ਹੋਣਾ ਤੋਕੜ ਦਾ, ਮਤਲਬ ਵੀ ਚਾਰ ਪੰਜ ਕਿਲੋ ਦੁੱਧ ਵੀ ਹੁਣ ਹੈਗਾ ਗਾ। ਮੰਨ ਲਓ ਵੀ ਗੱਭਣ ਵੀ ਚਾਰ ਤੋਂ ਉੱਪਰ ਹੀ ਹੈ ਵੀਰ ਕਹਿੰਦਾ। ਵੀਰੇ ਖੁੱਲ ਕੇ ਗੇੜਾ ਦਵਾ ਦੇ, ਤੋਰੇ ਪੁੱਖ ਚੈੱਕ ਕਰਵਾ ਦਈਏ। ਆਮ ਭਾਸ਼ਾ 'ਚ ਆਪਾਂ ਜਿਵੇਂ ਕਹਿ ਦਿੰਦੇ ਵੀ ਰਸੀਅਨ ਟੈਂਕ, ਐਡੀ ਮੈਂਸ ਹੈ, ਫੁੱਲ ਕੱਦ, ਪੈਰਾਂ ਪੂਰਾਂ ਦੀ ਬਿਲਕੁਲ ਮਜ਼ਬੂਤ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ, ਰਿੰਗ ਸਿੰਗ ਗੋਲ ਬੱਤ ਦਾ, ਕੱਦ 'ਚ ਫੁੱਲ ਸਾਈਜ਼ ਕਹਿ ਸਕਦੇ ਹੋ। ਲੰਮੀ ਤਾਂ ਦੇਖੋ ਤੁਸੀਂ ਅੰਦਾਜ਼ਾ ਲਾ ਸਕਦੇ ਹੋਗੇ ਵੀ ਇੰਨੀ ਆ ਰੇਲ ਗੱਡੀ ਦੇ ਡੱਬੇ ਜਿੰਨੀ। ਪਿੱਠ ਪੁੱਠ ਵੀ ਮੱਝ ਦੀ ਬਹੁਤ ਸੋਹਣੀ ਹੈ। ਇੱਕ ਹੋਰ ਦੇਖ ਸਕਦੇ ਹੋ ਦੋਸਤੋ, ਝੋਲੀ ਦੇਖੋ, ਮੂਹਰੇ ਮਗਰ ਦਾ ਹਵਾਨਾ, ਬਲ ਦੇਖੋ, ਬਲ ਢਿੱਲਾਂ ਕਿੰਨੀਆਂ ਨੇਗੀਆਂ ਹਵਾਨੇ 'ਚ। ਜਿਹੜੀਆਂ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇਗੀਆਂ, ਇਹ ਹੁੰਦੀਆਂ ਨੇ ਦੇਖਣ ਵਾਲੀਆਂ। ਮੂਹਰੇ ਵੀ ਦੇਖ ਸਕਦੇ ਹੋ ਹਵਾਨਾ, ਬਾਕੀ ਚੰਗੀਆਂ ਬੇਨ ਜਬੂਨ ਨੇ ਹਵਾਨੇ ਤੇ। ਵੀਰੇ ਮਿਲਦੀ ਕਿਵੇਂ ਹੈਗੀ?
ਮਿਲਦੀ ਬਈ ਥਾਪੀ ਦੀ ਆ।
ਥਾਪੀ ਤੀ ਮਿਲਦੀ ਆ, ਸੀਲ ਸ਼ਾਂਤ ਸੁਭਾਅ ਵਾਲੀ ਆ। ਅਕਸਰ ਜਿਹੜੀਆਂ ਦੁੱਧ ਵਾਲੀਆਂ ਮਈਆਂ ਨੇ, ਤੁਹਾਨੂੰ ਆਪ ਨੂੰ ਹੀ ਪਤਾ ਵੀ ਦੁੱਧੋਂ ਡਰਾਈ ਕਰਨੀਆਂ ਪੈਂਦੀਆਂ, ਛੱਡਣੀਆਂ ਪੈਂਦੀਆਂ, ਦੁੱਧੋਂ ਭੱਜਣ ਵਾਲਾ ਤਾਂ ਮਤਲਬ ਹੀ ਹੈ ਨਾ, ਮਤਲਬ ਹੀ ਨਹੀਂ ਹੈਗਾ। ਮੰਨ ਲਓ ਵੱਡੀ ਕੱਦ ਕਾਠ ਵਾਲੀ, ਚਾਰ ਮਹੀਨਿਆਂ ਤੋਂ ਉੱਪਰ ਗੱਭਣ, ਚੰਗਾ ਸੀਮਨ ਲੱਗਿਆ। ਵੀਰੇ ਸੀਮਨ ਸੂਮਨ ਕਿਹੜਾ ਲੱਗਿਆ ਇਹਦੇ ਐਤਕੀ?
ਇਹ ਲక్ష్ਮੀ ਵਾਲੇ ਕੋਹੀਨੂਰ ਤੋਂ ਗੱਭਣ ਆ ਬਈ।
ਲక్ష్ਮੀ ਦੇ ਕੋਹੀਨੂਰ ਤੋਂ ਗੱਭਣ ਹੈ, ਗਰੰਟੀ ਵਾਲਾ ਕੰਮ ਹੈ ਵੀਰ ਕਹਿੰਦਾ ਆਪਣਾ। ਵੀਰੇ ਆਪਣੀ ਘਰ ਦੀ ਹੈ ਕਿ ਖਰੀਦੀ ਹੋਈ ਹੈਗੀ?
ਨਹੀਂ, ਆਪਣੀ ਘਰ ਦੇ ਸੱਜਰ ਰਹੀ ਆ।
ਵੀਰ ਕਹਿੰਦਾ ਆਪਣੇ ਘਰ ਘਰ ਦੀ ਮੱਝ ਆ, ਕੰਮ ਥੋੜਾ ਘਣਾ ਵਪਾਰ ਦਾ ਵੀ ਕਰਦੇ ਆ। ਦੇਖੋ ਝੂਠ ਦਪਣ ਮਾਰਨ ਦਾ ਕੋਈ ਫਾਇਦਾ ਨਹੀਂ। ਵੀਰੇ ਇਹਦੀ ਜਿਹੜੀ ਪਿਛਲੇ ਸਾਲ ਦੀ ਕੱਟੀ ਸੀਗੀ, ਉਹ
ਉਹ ਆਪਾਂ ਵੇਚਤੀ ਸੀ ਬੱਤੀ ਹਜ਼ਾਰ ਦੀ ਵੇਚਤੀ ਸੀ ਕੱਟੀ।
ਅਕਸਰ ਹੀ ਆ ਮਤਲਬ ਵੀ ਜਿਹੜੇ ਚੰਗੇ ਸੀਮਨ ਦੇ ਬੱਚੇ ਹੁੰਦੇ ਨੇ, ਤੁਹਾਨੂੰ ਪਤਾ ਵੀ ਚੰਗਾ ਮੁੱਲ ਭਰ ਜਾਂਦੇ। ਕੈ ਮਹੀਨਿਆਂ ਦੀ ਵੇਚੀ ਦੀ ਵੀਰੇ?
ਉਹ ਬਾਰਾਂ ਮਹੀਨੇ ਦੀ ਕੱਟੀ ਸੀ।
ਬਾਰਾਂ, ਇੱਕ ਸਾਲ ਦੀ ਕੱਟੀ। ਵੀਰ ਕਹਿੰਦਾ ਆਪਾਂ ਇਹਦੀ ਬੱਤੀ ਹਜ਼ਾਰ ਦੀ ਕੱਟੀ ਵੇਚਤੀ ਸੀ। ਮੱਝ ਦੀ ਸਰੀਰਕ ਬੰਟਾ ਬਣਾਵਟ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਦੇਖ ਸਕਦੇ ਹੋ ਦੋਸਤੋ ਕਿੱਡੀ ਵੱਡੀ ਮੱਝ ਹੈਗੀ। ਐਡੀਆਂ ਐਡੀਆਂ ਮੱਝਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇਗੀਆਂ।
ਖੋਲ ਕੇ ਵੀਰੇ ਗੇੜਾ ਫੇਰ ਦਵਾ ਦੇ, ਤੋਰੇ ਬੁੱਕ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਕੋਈ ਆਪਾਂ ਵੀਡੀਓ ਜ਼ੂਮ ਨਹੀਂ ਕੀਤੀ, ਕੋਈ ਵੀਡੀਓ 'ਚ ਕੱਟ ਨਹੀਂ ਕੀਤਾ। ਧਾਰਾਂ ਧੂਰਾਂ ਦੀ ਵੀਰੇ ਕੋਲ ਸਾਫ਼ ਆ ਵੀਰੇ?
ਪੂਰੀ ਪੂਰੀ ਫੁੱਲ ਫੁੱਲ ਹੈ
ਧਾਰਾਂ ਦੀ ਵੀ ਬਿਲਕੁਲ ਸਾਫ਼ ਆ। ਵੀਰ ਕਹਿੰਦਾ ਆਪਣੇ ਘਰੇ, ਵੀਰ ਕਹਿੰਦਾ ਵੀ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਚਵਾਈ ਕਰਕੇ ਲੈ ਸਕਦੇ ਹੋਗੇ।
ਹੁਣ ਵੀ ਮੂਰਲੀ ਕਿੱਲੇ ਦੀ ਗਾੜੀ ਹੈ।
ਸੀਲ ਠੰਡੀ ਸਾਂਭ ਸੁਭਾਅ ਵਾਲੀ, ਵੱਡੇ ਕੱਦ ਕਾਠ ਦੇ ਵਿੱਚ, ਕਿਸੇ ਪਾਸੇ ਹੱਥ ਧਰਾਣੀ, ਬਿਲਕੁਲ ਬੇਦਾਗ ਮੱਝ ਹੈ, ਸੱਜਰਾਂ ਵਰਗਾ ਲੇਵਾ, ਮੂਰੇ ਮੰਗਰ ਦਾ ਲੇਵਾ। ਰੇਟ ਵਾਜਬ ਜਾਂ ਵੀਡੀਓ ਵਿੱਚ ਹੀ ਕਰਵਾਵਾਂਗੇ ਵੀਰ ਤੋਂ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਬੇਝਿਜਕ ਹੋ ਕੇ ਮੰਗਾ ਸਕਦਾ। ਗੱਭਣ ਚੈੱਕ ਪਾਸ ਦੀ ਗਾਰੰਟੀ ਤੇ ਥਣਾਂ ਦੀ ਗਾਰੰਟੀ, ਸ਼ਾਂਪ ਕੁੱਲਾ ਬੈਠਾ ਹੋਵੇ ਉਹਦੀ ਗਾਰੰਟੀ। ਬਿਲਕੁਲ ਚਾਰੇ ਪਾਸੋਂ ਇੱਕੋ ਜਿਹੀ ਪਈ ਹੈਗੀ, ਐਨ ਹਾਥੀ ਵਰਗੀ ਮੈਂਸ ਕਹਿ ਸਕਦੇ ਹਾਂ। ਬਾਕੀ ਆ ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਝੋਲੀ ਝਾਲੀ ਦੇਖੋ ਬਹੁਤ ਖੁੱਲੀ ਹੈ, ਤਾਜ਼ੀਆਂ ਮਈਆਂ ਜਿੰਨਾ ਲੇਵਾ। ਬਹੁਤ ਘੱਟ ਤੋਕੜ ਗੱਭਣਾਂ ਮਈਆਂ ਦੇਖਣ ਨੂੰ ਮਿਲਦੇ ਨੇ ਇਸ ਤਰ੍ਹਾਂ ਦੀਆਂ। ਹਰੇਕ ਬੰਦਾ ਤੁਹਾਨੂੰ ਆਪ ਨੂੰ ਹੀ ਪਤਾ ਵੀ ਚੰਗੀ ਮੱਝ ਵਿਕਾਊ ਨਹੀਂ ਕਰਦਾ, ਮਜਬੂਰੀ ਦੇ ਕਾਰਨ ਵੀਰ ਵੀਰ ਕਹਿੰਦਾ ਵੀ ਆਪਾਂ ਸੇਲ ਕਰ ਰਹੇ ਹਾਂ, ਸੌ ਗਰਜ ਹੁੰਦੀ ਆ ਵੀਰ ਨੂੰ। ਵੀਰੇ ਗੱਬਣ ਕਿੰਨੇ, ਗੱਬਣ ਵੀ ਕਨਫਰਮ ਹੋ ਗਈ, ਬੱਚੇ ਦਾ ਵੀ ਪਤਾ ਲੱਗ ਗਿਆ ਵੀ ਟੀਕਾ ਕਿਹੜਾ ਲੱਗਿਆ ਹੋਇਆ, ਤੇ ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਦਾ ਚਾਹੇ ਮੁੱਲ ਦਾ ਪਚਾਸੀ ਵੀ ਤਿਰਾਸੀ ਹਜ਼ਾਰ ਦੀ ਦੇਣੀ ਆ।
ਅੱਸੀ ਦੇ ਘਰਾਂ 'ਚ ਹੋ ਜੂਗੀ।
ਚੱਲ ਮੌਕੇ ਤੇ ਕਰ ਲਾਂਗੇ।
ਵੀਰ ਕਹਿੰਦਾ ਮੁੱਲ ਪਚਾਸੀ ਆ, ਤਿਰਾਸੀ ਹਜ਼ਾਰ ਦੀ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਇੱਕ ਗੱਲ ਅਕਸਰ ਹੀ ਆਪਾਂ ਦੱਸ ਦਈਏ ਵੀ ਚੰਗੇ ਦੁੱਧ ਵਾਲੀ ਮੱਝ ਹੈ। ਜਿਹੜੇ ਵੀਰ ਨੇ ਪੈਂਹਠ ਸੱਤਰ ਹਜ਼ਾਰ ਲਾਉਣਾ ਉਹ ਵੀਰ ਨੂੰ ਫੋਨ ਨਾ ਲਾਇਓ, ਕਿਉਂਕਿ ਤੁਹਾਨੂੰ ਆਪ ਨੂੰ ਹੀ ਪਤਾ ਵੀ ਜਦੋਂ ਚੰਗੇ ਘਰੇ ਚੰਗੀ ਮੈਂਹ ਲੈਣ ਜਾਂਦੇ ਹਾਂ ਤਾਂ ਤੋਕੜਾਂ ਗੱਭਣਾਂ ਮਈਆਂ ਦੇ ਵੀ ਲੱਖਾਂ ਤੋਂ ਬਾਹਰ ਰੇਟ ਹੁੰਦੇ ਨੇ। ਇੱਕ ਨੋਰਮਲ ਘਰੇ ਮੱਝ ਖੜ੍ਹੀ ਹੈ, ਵਾਜਬ ਬਿਲਕੁਲ ਵੀਰ ਨੇ ਰੇਟ ਕੀਤਾ ਗਾ। ਵਜਨ ਕੱਪਾ ਵੀ ਪੂਰਾ ਮੱਝ 'ਚ, ਚੰਗੀ ਮੱਝ ਹੈਗੀ ਦੁੱਧ ਪੀਣ ਵਾਲੀ। ਜਿਹੜੇ ਵੀਰਾਂ ਨੇ ਬਰੀਡਿੰਗ 'ਤੇ ਕੰਮ ਕਰਨਾ ਚੰਗੇ ਬੱਚੇ ਲੈ ਸਕਦਾ ਗਾ। ਵਾਜਬ ਰੇਟ ਵੀਰ ਨੇ ਤਿਰਾਸੀ ਹਜ਼ਾਰ ਮੰਗਿਆ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਅਕਸਰ ਚੈਨਲਾਂ 'ਤੇ ਵੀਡੀਓ ਦੇਖਦੇ ਰਹਿੰਦੇ ਹਾਂ ਆਪਾਂ, ਟਿਪ ਟੌਪ 'ਤੇ ਜਾਨਵਰ ਦੀ ਵੀਡੀਓ ਬਣਾਉਂਦੇ ਆਂਗੇ। ਅੰਦਾਜ਼ਾ ਤੁਸੀਂ ਦੋਸਤੋ ਲਾ ਸਕਦੇ ਹੋ, ਬਹੁਤ ਸੁੰਦਰ ਮੱਝ ਹੈ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।